ਅੱਜ ਆਪਾਂ ਦੱਸਾਂਗੇ ਤੁਹਾਨੂੰ ਕਮੀਜ਼ ਤੋਂ ਨਾਪ ਕਿਸ ਤਰੀਕੇ ਲੈਣਾ ਹੈ, ਕਿਸ ਤਰ੍ਹਾਂ ਆਪਾਂ ਲਿਖਣਾ ਵਾ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਨੂੰ ਸਵਾਰਾ ਕਰਕੇ ਵਿਛਾ ਲੈਣਾ ਵਾ। ਉਸ ਤੋਂ ਬਾਅਦ ਆਪਾਂ ਜਦੋਂ ਲੰਬਾਈ ਲੈਣੀ ਹੈ, ਆਪਾਂ ਇੱਥੋਂ ਲੈਣੀ ਹੈ, ਇੱਥੋਂ ਨਹੀਂ ਲੈਣੀ, ਸੈਂਟਰ ਚੋਂ ਵੀ ਨਹੀਂ ਲੈਣੀ, ਨੈਕ ਤੋਂ ਲੈਣੀ ਹੈ ਪ੍ਰੋਪਰ। ਇਸ ਤਰੀਕੇ ਕਮੀਜ਼ ਨੂੰ ਖਿੱਚ ਲੈਣਾ। ਕਮੀਜ਼ ਦੀ ਲੰਬਾਈ ਇਸ ਤਰ੍ਹਾਂ ਕਮੀਜ਼ ਨੂੰ ਅਗਲੇ ਪਲੇਨ ਪੂਰਾ ਪ੍ਰੋਪਰ ਖਿੱਚ ਕੇ 41.5 ਇੰਚ ਆ ਰਿਹਾ ਵਾ। ਆਪਾਂ 42 ਹੀ ਲਿਖਾਂਗੇ, ਗ੍ਰੇਸ ਕੋਟਨ ਹੈ, ਥੋੜਾ ਕੱਪੜਾ ਸੁੰਗੜ ਜਾਂਦਾ ਵਾ ਇਸ ਤਰੀਕੇ। ਉਸ ਤੋਂ ਬਾਅਦ ਆਪਾਂ ਦੂਸਰੇ ਨੰਬਰ ਤੇ ਲਾਵਾਂਗੇ ਤੀਰੇ ਦੇ ਨਿਸ਼ਾਨ। ਤੀਰੇ ਨੂੰ ਆਪਾਂ ਪ੍ਰੋਪਰ ਵਿਛਾ ਲਿਆ ਵਾ। ਇਸ ਤਰ੍ਹਾਂ ਆ ਰਿਹਾ ਉਹਨਾਂ ਦਾ 12.5 ਤੀਰਾ। ਇਸ ਤਰੀਕੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਬਰੈਸਟ ਦੀ ਨਿਸ਼ਾਨੀ। ਗ੍ਰੇਸ ਕੋਟਨ ਦਾ ਸੂਟ ਹੈ, ਪ੍ਰੋਪਰ ਖਿੱਚ ਕੇ। ਬਰੈਸਟ ਆ ਰਹੀ ਉਹਨਾਂ ਦੀ 21 ਇੰਚ, ਕਮਰ ਹੈਗੀ ਉਹਨਾਂ ਦੀ 18.5, ਹਿੱਪ 1.5, ਇੱਕ ਹਾਫ। ਸਾਈਡ ਦੀ ਸੀਣ ਇੱਥੋਂ ਲਵਾਂਗੇ ਆਪਾਂ ਪ੍ਰੋਪਰ 14। ਉਸ ਤੋਂ ਬਾਅਦ ਬਾਜੂ, ਬਾਜੂ ਵੀ 14 ਦੀ ਲੰਬਾਈ, ਮੂਹਰੀ 6। ਲਾਵਾਂਗੇ ਪਲੇਟਾਂ ਦੀ ਨਿਸ਼ਾਨੀ। ਪਲੇਟ ਉਹਨਾਂ ਦੇ ਤਿਆਰ ਨੇ ਆਪਣੇ 10.5 ਤੇ। ਪਲੇਟਾਂ ਨਿਸ਼ਾਨੀ ਆਪਾਂ ਚੈੱਕ ਕਰਨਗੇ, ਇੱਥੋਂ ਸੈਂਟਰ ਤੋਂ ਲੈਣਾ, ਉੱਪਰੋਂ ਨੈਕ ਦੇ ਕੋਲੋਂ ਲੈਣਾ, ਇੱਥੋਂ ਨਹੀਂ ਲੈਣਾ ਹੈਗਾ। ਇੱਥੋਂ ਲਾਵਾਂਗੇ ਤਾਂ ਅੱਧੇ ਇੰਚ ਦਾ ਫਰਕ ਪੈ ਜਾਣਾ। ਨਾਪ ਲੈਣਗੇ, ਇੱਥੋਂ ਹੀ ਲੈਣਾ ਵਾ 10.5 ਤੇ। ਸਪੇਸ ਦਿੱਤੀ ਉਹਨਾਂ ਨੇ ਵਿੱਚ 6.5 ਦੀ। ਤੀਰਾ ਹੈਗਾ ਉਹਨਾਂ ਦਾ ਆਪਣਾ 12.5। ਇੱਥੇ ਮੋਢਾ ਹੈਗਾ ਇਹਨਾਂ ਦਾ ਤਿਆਰ 3 ਇੰਚ, ਨੀਚੇ ਨੂੰ 8 ਇੰਚ। ਨੈਕ ਤਿਆਰ ਹੈਗਾ ਉਹਨਾਂ ਦਾ 6.5, ਅੱਗੇ ਵਾਲਾ ਨੈਕ 6.5, ਵੀ ਪਿੱਛੇ ਵਾਲਾ 5 ਇੰਚ। ਇਸ ਤਰੀਕੇ ਬਰੋਡ ਹੈਗਾ ਉਹਨਾਂ ਦਾ 6.5 ਤਿਆਰ। ਘੇਰਾ ਹੈਗਾ ਮੈਂ ਤਿਆਰ ਕੀਤਾ ਹੋਇਆ। ਕਈਆਂ ਨੇ ਹਿੱਪ ਤੋਂ ਘੇਰਾ ਵੱਧ ਰੱਖਦੇ ਆ, ਕਈ ਪੂਰਾ ਪ੍ਰੋਪਰ ਰੱਖਦੇ ਆ, ਕਈ ਘੱਟ ਰਖਾਉਂਦੇ ਆ, ਤੇ ਕਸਟਮਰ ਤੇ ਚੋਇਸ। ਘੇਰਾ ਹੈਗਾ ਤਿਆਰ ਉਹਨਾਂ ਦਾ 21 ਇੰਚ। ਚਾਕ ਆ ਗਏ ਇਹਨਾਂ ਦੇ ਪ੍ਰੋਪਰ 20.5 ਇੰਚ ਚਾਕ। ਇਸ ਤਰ੍ਹਾਂ ਹੁਣ ਆਪਾਂ ਲਵਾਂਗੇ ਸਲਵਾਰ ਦਾ ਨਾਪ। ਸਲਵਾਰ ਦੇ ਨਾਪ ਲਵਾਂਗੇ ਇਸ ਤਰ੍ਹਾਂ ਆਪਾਂ ਛਾਲਣੀ ਹੈ ਪ੍ਰੋਪਰ। ਇੱਥੋਂ ਜਿਹੜੀ ਆਪਣੀ ਪ੍ਰੈਸ ਵਾਲੀ ਸੀਣ ਹੈ, ਇਹਨੂੰ ਸਿੱਧੀ ਫੜ ਕੇ ਇੱਥੋਂ ਬਿਲਟ ਦੀ ਵੀ ਲੈ ਲੈਣੀ ਹੈ। ਲੰਬਾਈ ਤਿਆਰ ਹੈਗੀ ਪੂਰੀ ਉਹਨਾਂ ਦੀ 37 ਇੰਚ। ਮੂਹਰੀ ਹੈਗੀ ਹੈ 6 ਮੂਹਰੀ। ਬਿਲਟ ਤਿਆਰ ਕੀਤੀ ਉਹਨਾਂ ਨੇ 5 ਲੰਬਾਈ। ਇਸ ਤਰੀਕੇ ਚੰਗੀ ਤਰ੍ਹਾਂ ਸਵਾਰਾ ਕਰਕੇ ਵਿਛਾ ਲੈਣਾ ਕੱਪੜਾ। 24। ਇਹ ਹੈਗਾ ਆਪਣਾ ਸੂਟ ਲੈਣ ਦਾ ਨਾਪ। ਹੁਣ ਆਪਾਂ ਨੀਚੇ ਤੋਂ ਝੋਲੀ ਦਾ ਆਸਣ ਦਾ ਲੈਣਾ ਆਪਾਂ 10 ਇੰਚ ਆ, 11 ਦੀ ਕਟਾਈ ਕੀਤੀ ਹੋਈ ਹੈ, 10 ਇੰਚ ਰਿਹਾ। ਪ੍ਰੋਪਰ ਆਸਣ ਹੈਗਾ ਸਾਰਾ ਤਿਆਰ 14 ਇੰਚ। ਵੈਸੇ ਨਾਪ ਲੈਣ ਗਏ ਅਸੀਂ ਤੇ ਇੱਥੋਂ ਪ੍ਰੈਸ ਦੀ ਸੀਨ ਲਗਾਉਂਦੇ ਆ, ਇਹ ਕਿਸੇ ਦਾ ਸਿਲਾਈ ਕੀਤਾ ਹੋਇਆ, ਸਾਡਾ ਨਹੀਂ ਸਿਲਾਈ ਕੀਤਾ ਹੋਇਆ, ਇਸ ਕਰਕੇ ਇਹਨਾਂ ਦੀ ਕੋਈ ਪ੍ਰੈਸ ਦੀ ਸੀਨ ਨਹੀਂ ਪਾਈ ਹੈਗੀ। ਕੋਈ ਵਲਾਂ ਦੀ ਵੀ ਸਪੇਸ ਹਰੇਕ ਦਾ ਸਿਲਾਈ ਕਰਨ ਦਾ ਆਪੋ ਆਪਣਾ ਤਰੀਕਾ ਹੁੰਦਾ। ਮੈਂ ਟੋਟਲ ਵਲ ਪਾਏ ਨੇ 8.5 ਇੰਚ, ਸਾਢੇ ਇੰਚ ਤੱਕ, 8 ਇੰਚ ਤੱਕ। ਇਹ ਹੈਗਾ ਆਪਣਾ ਨਾਪ ਸੂਟ ਤੋਂ ਲੈ ਕੇ ਨੋਟ ਕਰਨ ਦਾ, ਵੀ ਆਪਾਂ ਡੈਰੀ ਤੇ ਨਾਪ ਸੂਟ ਤੋਂ ਕਿਸ ਤਰੀਕੇ ਲੈ ਕੇ ਨੋਟ ਕਰਨਾ। CK boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਨਵੀਆਂ ਕੁੜੀਆਂ ਆਪਣੇ ਕੋਲ ਸਿਲਾਈ ਸਿੱਖਣ ਵਾਸਤੇ ਲੱਗੀਆਂ ਨੇ। CK boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਨਿਊ ਕੁੜੀਆਂ ਲੱਗੀਆਂ ਨੇ ਸਿਲਾਈ ਸਿੱਖਣ ਵਾਸਤੇ, ਉਹਨਾਂ ਨੂੰ ਗਲੇ ਦਾ ਪੈਚ ਕਿਸ ਤਰੀਕਾ ਜੜਨਾ ਵਾ, ਕਿਸ ਤਰੀਕੇ ਆਪਾਂ ਗਲੇ ਨੂੰ ਪ੍ਰੈਸ ਨਾਲ ਅਟੈਚ ਕਰਨਾ ਵਾ ਤੇ ਬੈਕ ਨੈਕ ਦੀ ਰੇਬ ਦੀ ਕਟਾਈ ਕਿਸ ਤਰ੍ਹਾਂ ਆਪਾਂ ਰੇਬ ਦੀ ਕਟਾਈ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਜਿਹੜਾ ਕੱਪੜਾ ਬਚਿਆ ਹੋਇਆ ਸਾਈਡ ਤੋਂ ਪੁੱਠਾ ਕੱਪੜਾ ਰੱਖਾਂਗੇ ਉੱਪਰ। ਉਸ ਤੋਂ ਬਾਅਦ ਆਪਾਂ ਗਲੇ ਦਾ ਪੈਚ ਲਵਾਂਗੇ। ਗਲੇ ਦਾ ਪੈਚ ਹੁੰਦਾ ਵੀ ਆਪਣਾ ਨਾਪ ਦੇ ਹਿਸਾਬ ਨਾਲ, ਜਿਵੇਂ ਹੁਣ ਤੀਰਾ ਉਹਨਾਂ ਦਾ ਹੈਗਾ 14 ਤਿਆਰ, 14 ਤਿਆਰ ਵਾਸਤੇ ਆਪਾਂ ਬਰੋਡ ਜਿਹੜਾ ਵੇ ਆਪਾਂ 5.5 ਰੱਖਾਂਗੇ ਤੇ ਲੰਬਾਈ ਜਿਹੜੀ ਆਪਾਂ 7 ਇੰਚ ਤਿਆਰ ਰੱਖਾਂਗੇ। ਇਸ ਤੋਂ ਸਭ ਤੋਂ ਪਹਿਲਾਂ ਆਪਾਂ ਇੱਥੋਂ 7.5 ਦੀ ਲੰਬਾਈ ਲਾਵਾਂਗੇ। ਉਸ ਤੋਂ ਬਾਅਦ ਆਪਾਂ ਨੈਕ ਨੂੰ ਦੇਖਾਂਗੇ ਵੀ ਆਪਣਾ ਜਿਹੜਾ ਚਮਕ ਵਾਲਾ ਪਾਸਾ ਵਾ ਉਹ ਅਟੈਚ ਕਰਨਾ ਵਾ ਕੱਪੜੇ ਨਾਲ। ਧਿਆਨ ਨਾਲ ਦੇਖ ਲਓ, ਆਪਾਂ ਇਸ ਤਰੀਕੇ ਅਟੈਚ ਕਰਨਾ ਵੀ ਆਪਣਾ ਅੱਧਾ ਇੰਚ ਕੱਪੜਾ ਇੱਧਰਲੀ ਸਾਈਡ ਤੋਂ ਰਹਿ ਜਾਵੇ। ਹੁਣ ਬਰੋਡ ਦੀ ਨਿਸ਼ਾਨੀ ਲਾਵੋ ਵਿੱਚ 5.5। ਜਿਵੇਂ ਆਪਣੀ ਨਿਸ਼ਾਨੀ ਲੱਗੀ ਹੈ ਇਸ ਤਰੀਕੇ ਹੀ ਆਪਾਂ ਪ੍ਰੈਸ ਨੂੰ ਇਸ ਤਰ੍ਹਾਂ ਵਿੱਚ ਵੀ ਰਾਉਂਡ ਵਿੱਚ ਨਿਸ਼ਾਨੀ ਲਾ ਲਓ ਮਾਰਕੇ ਦੀ। ਪ੍ਰੈਸ ਨਾਲ ਅਟੈਚ ਕਰਨ ਲੱਗਿਆਂ ਨੈਕ ਜਿਹੜਾ ਵਾ ਅੱਗੇ ਪਿੱਛੇ ਨਾ ਹੋਵੇ। ਹੁਣ ਪ੍ਰੈਸ ਲਗਾਓ। ਪ੍ਰੋਪਰ ਨਿਸ਼ਾਨੀਆਂ ਦੇ ਉੱਤੇ ਹੀ ਪੈਚ ਰਹਿਣਾ ਚਾਹੀਦਾ ਹੈ, ਪੈਚ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ। ਚੰਗੀ ਤਰ੍ਹਾਂ ਨੀਚੇ ਨੂੰ ਦੱਬ ਕੇ ਪ੍ਰੈਸ ਲਗਾਓ।
ਹੁਣ ਅੱਧੇ ਇੰਚ ਦੀ ਸਪੇਸ ਦੇ ਕੇ ਨੈਕ ਦੇ ਰਾਉਂਡ ਵਿੱਚ ਹੀ ਕਟਾਈ ਕਰੋ ਬਾਹਰਲੇ ਪਾਸੇ ਤੋਂ। ਹੁਣ ਆਪਾਂ ਸੈਂਟਰ ਦੀ ਨਿਸ਼ਾਨੀ ਲਾਉਣ ਵਾਸਤੇ ਇਹਨੂੰ ਇਸ ਤਰੀਕੇ ਫੋਲਡ ਕਰ ਲਓ। ਇੱਥੋਂ ਪ੍ਰੋਪਰ ਸ਼ੇਪ ਨਾਲ ਸ਼ੇਪ ਮਿਲਾ ਕੇ ਬਰੋਬਰ ਕਰਕੇ ਚੰਗੀ ਤਰ੍ਹਾਂ। ਕਿ ਹੁਣ ਆਪਾਂ ਨੈਕ ਦੇ ਚਾਰ ਚੁਫੇਰੇ ਪ੍ਰੈਸ ਨਾਲ ਭਾਨ ਪਾ ਦਾਂਗੇ। ਇਸ ਤੋਂ ਬਾਅਦ ਫਿਰ ਆਪਾਂ ਉੱਪਰ ਕੱਚੀ ਸੀਨ ਲਗਾ ਲਾਂਗੇ ਬੜਾ ਬਖੀਆ ਕਰਕੇ, ਉਹਨੂੰ ਉਧੇੜਨ ਦੀ ਵੀ ਲੋੜ ਨਹੀਂ ਹੁੰਦੀ। ਇਹ ਹੁਣ ਆਪਣਾ ਨੈਕ ਅਗਲਾ ਫਰੰਟ ਪੱਲੇ ਦਾ ਪੈਚ ਲੱਗ ਕੇ ਤਿਆਰ ਹੋ ਗਿਆ। ਹੁਣ ਆਪਾਂ ਪਿੱਛੇ ਵਾਲੇ ਪੱਲੇ ਦਾ ਨੈਕ ਦੀ ਰੇਬ ਦੀ ਕਟਾਈ ਕਰਾਂਗੇ ਵੀ ਕਿਸ ਤਰੀਕੇ ਰੇਬ ਦੀ ਕਟਾਈ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕੱਪੜਾ ਵਿਛਾ ਲੈਣਾ ਹੈ ਇਸ ਤਰੀਕੇ। ਜੇ ਨਹੀਂ ਪਤਾ ਲੱਗਦਾ ਕਿਸੇ ਨੂੰ ਕਿਸੇ ਤਰੀਕੇ ਬਣਾਉਣਾ ਹੈ, ਇੱਦਾਂ ਸਿੱਧਾ ਸਕੇਲ ਲੈ ਲਓ, ਸਕੇਲ ਦੇ ਨਾਲ ਨਿਸ਼ਾਨੀ ਲਗਾ ਲਓ। ਇਸ ਤਰ੍ਹਾਂ ਨਿਸ਼ਾਨੀ ਲਗਾ ਲਓ। ਇੱਕ ਇੱਧਰ ਲਗਾ ਲਓ, ਇੱਧਰਲੇ ਪਾਸੇ। ਇਸ ਤਰ੍ਹਾਂ ਹੁਣ ਤੁਸੀਂ ਕਟਾਈ ਕਰ ਲਓ ਦੋਨਾਂ ਦੇ। ਅੰਦਰਲੇ ਪਾਸੇ ਕਟਾਈ ਕਰਨੀ ਹੈ, ਨਿਸ਼ਾਨੀ ਦੇ ਵੀ ਅੰਦਰਲੇ ਪਾਸੇ, ਅੰਦਰ ਰੱਖਣੀ ਨਿਸ਼ਾਨੀ ਤੋਂ ਕੈਂਚੀ। ਇੱਧਰੋਂ ਵੀ ਕਟਾਈ ਕਰਨ ਲੱਗੇ ਨਿਸ਼ਾਨੀ ਤੋਂ ਪ੍ਰੋਪਰ ਕੱਟ ਦਿਓ।
ਇਸ ਤਰ੍ਹਾਂ ਕਮੀਜ਼ ਤੇ ਪਿਛਲੇ ਨੈਕ ਤੇ ਲਗਾਉਣ ਵਾਸਤੇ ਰੇਬ ਦੀ ਕਟਾਈ ਇੱਕ ਸਾਰ ਕੱਟੀ ਜਾਂਦੀ ਹੈ, ਨਾਲੇ ਬਿਲਕੁਲ ਸਫਾਈ ਵਿੱਚ ਕੋਈ ਵੱਧ ਘੱਟ ਨਹੀਂ ਹੁੰਦਾ ਪ੍ਰੋਪਰ। ਨਾਲੇ ਰੇਬ ਵੀ ਆਪਣੀ ਪੂਰੀ ਹੈ, ਵੱਧ ਹੀ ਹੋਏਗੀ, ਘੱਟ ਨਹੀਂ ਹੈਗੀ। ਇਸ ਤਰੀਕੇ ਆਪਾਂ ਰੇਬ ਕੱਟਣੀ ਹੈ ਪਿਛਲੇ ਨੈਕ ਦੀ। ਹੁਣ ਆਪਾਂ ਲਾਉਣ ਦਾ ਤਰੀਕਾ ਦੱਸਾਂਗੇ। ਲਾਉਣੀ ਆਪਾਂ ਸ਼ੁਰੂ ਕਰਨੀ ਹੈ ਆਪਾਂ ਕਮੀਜ਼ ਤੇ। ਇਸ ਤਰੀਕੇ ਡਬਲ ਕਰ ਲੈਣਾ, ਨਾਲ ਕਮੀਜ਼ ਦਾ ਕੱਪੜਾ ਨੀਚੇ ਰੱਖ ਲੈਣਾ। ਜਿਹੜੀ ਸੀਨ ਲਗਾਣੀ ਉਹ ਆਪਾਂ ਇੱਥੇ ਸੈਂਟਰ 'ਚ, ਜਿਹੜੀ ਇੱਧਰਲੀ ਸਾਈਡ ਹੈ ਉਧਰ ਕੱਪੜਾ ਆਪਣਾ ਇੱਕ ਸਾਰ ਬਚਣਾ ਚਾਹੀਦਾ। ਇੱਧਰ ਆਪਣਾ ਕੱਪੜਾ ਕਮੀਜ਼ ਦੇ ਨਾਲ ਲੈਣਾ, ਥੋੜ੍ਹਾ ਘੱਟ ਹੋ ਗਿਆ ਜਾਂ ਵੱਧ ਹੋ ਗਿਆ ਉਹਦੀ ਕੋਈ ਪ੍ਰੋਬਲਮ ਨਹੀਂ। ਇੱਧਰ ਆਪਾਂ ਰੱਖਣਾ ਪ੍ਰੋਪਰ ਕੱਪੜਾ ਵੀ ਇੱਕ ਸਾਰ ਰਹੇ। ਇਹ ਹੁਣ ਆਪਾਂ ਕਮੀਜ਼ ਨਾਲ ਅਟੈਚ ਕਰਾਂਗੇ ਰੇਬ ਤੇ ਨੈਕ।